ਸਤਿ ਸ਼੍ਰੀ ਅਕਾਲ, ਮੈਂ ਜੀਵਨਜੋਤ ਕੌਰ, ਤੁਸੀਂ ਦੇਖ ਰਹੇ ਹੋ JANNAT TV. ਐਸਡੀਐਮ ਦਫ਼ਤਰ ਦੇ ਬਾਹਰ ਖੜੇ ਹਾਂ, ਜਿੱਥੇ ਕਿ ਸਾਰੇ ਡਰਾਈਵਰ ਵੀਰ ਖੜੇ ਹੋਏ ਨੇ, ਸਾਰਾ ਡਰਾਈਵਰ ਭਾਈਚਾਰਾ ਖੜਾ ਹੋਇਆ ਏ, ਕਿਉਂਕਿ ਕਾਨੂੰਨ ਜਿਹੜੇ ਨੇ ਲੱਗ ਚੁੱਕੇ ਨੇ। ਇਸ ਦੇ ਵਿਰੋਧ ਦੇ ਵਿੱਚ ਜਿਹੜੀ ਹੈ ਇੱਕ ਦਿਨ ਦੀ ਹੜਤਾਲ ਜਿਹੜੀ ਹੈ ਅ, ਸਕੂਲ ਡਰਾਈਵਰ ਵੀਲਾ- ਵੀਰਾਂ ਵੱਲੋਂ ਕੀਤੀ ਗਈ ਸੀ। ਇਸ ਹੜਤਾਲ ਦੇ ਬਾਰੇ ਪੂਰੀ ਜਾਣਕਾਰੀ ਦੇਣਗੇ ਕਿ ਇਹ ਹੜਤਾਲ ਅੱਗੇ ਵੀ ਰਹੇਗੀ ਕਿ ਇੱਕ ਦਿਨ ਦੀ ਜਿਹੜੀ ਹੈ ਹੜਤਾਲ ਕੀਤੀ ਗਈ, ਇਸ ਬਾਰੇ ਜਿਹੜੀ ਜਾਣਕਾਰੀ ਦਿਓ।
ਆ ਫਿਲਹਾਲ ਤਾਂ ਅੱਜ ਦਾ ਦਿਨ ਹੜਤਾਲ ਕੀਤੀ ਗਈ ਹੈ। ਅਸੀਂ ਆਪਦਾ ਮੰਗ ਪੱਤਰ ਦੇਤਾ ਹੈ। ਜੇ ਸਾਡੀ ਕੋਈ ਵੀ ਸੁਣਵਾਈ ਨਹੀਂ ਹੁੰਦੀ ਤਾਂ ਅਸੀਂ ਯੂਨੀਅਨ ਦੇ ਫੈਸਲਾ ਜੋ ਹੋਊਗਾ ਉਹਦੇ ਨਾਲ ਚੱਲਾਂਗੇ। ਜੇ ਅੱਗੇ ਵੀ ਸਾਨੂੰ ਹੜਤਾਲ ਕਰਨੀ ਪਈ ਤਾਂ ਇਹ ਲੰਮਾ ਸਮਾਂ ਵੀ ਹੜਤਾਲ ਚੱਲੂਗੀ।
ਇਹ ਕਿਹੜੇ ਕਾਨੂੰਨਾਂ ਨੂੰ ਲੈ ਕੇ ਜਿਹੜੀ ਹੈ ਤੁਸੀਂ?
ਇਹ ਮੋਦੀ ਸਾਹਿਬ ਨੇ ਜਿਹੜੇ ਜੀ ਡਰਾਈਵਰੀ ਡਰਾਈਵਰ ਤੇ ਕਾਨੂੰਨ ਐਕਸੀਡੈਂਟ ਬਾਰੇ ਬਣਾਏ ਆ ਕਿ ਜੇ ਐਕਸੀਡੈਂਟ ਕਰਕੇ ਡਰਾਈਵਰ, ਮੰਨ ਕੇ ਚਲੋ ਜੇ ਇੱਕ ਡਰਾਈਵਰ ਬਚ ਜਾਂਦਾ ਹੈ, ਉਹ ਮੌਕੇ ਤੋਂ ਭੱਜਦਾ ਹੈ, ਤਾਂ ਉਹਨੂੰ ਦਸ ਸਾਲ ਦੀ ਸਜ਼ਾ, ਸੱਤ ਲੱਖ ਰੁਪਏ ਜੁਰਮਾਨਾ। ਉਸ ਕਾਨੂੰਨ ਦੇ ਵਿਰੋਧ 'ਚ ਇਹਦੇ ਹੜਤਾਲ ਕੀਤੀ ਗਈ ਹੈ।
ਅ, ਜਿੱਦਾਂ ਕਿ ਕਹਿ ਰਹੇ ਨੇ ਕਾਨੂੰਨ ਲਾਗੂ ਕੀਤੇ ਗਏ ਨੇ, ਅ, ਦਸ ਸਾਲ ਦੀ ਸਜ਼ਾ ਤੇ ਸੱਤ ਲੱਖ ਰੁਪਏ ਜੁਰਮਾਨਾ। ਅ, ਜਿਹੜਾ ਇੱਕ ਡਰਾਈਵਰ ਵੀਰਾਂ ਦੀ ਤਨਖਾਹ ਇੰਨੀ ਜ਼ਿਆਦਾ ਨਹੀਂ ਹੁੰਦੀ, ਜਿਵੇਂ ਕਿ ਪਹਿਲਾਂ ਵੀ ਤੁਸੀਂ ਦੱਸਿਆ, ਤੇ ਉਹ ਇੰਨਾ ਜੁਰਮਾਨਾ ਵੀ ਕਿਵੇਂ ਦੇਣਗੇ? ਤੇ ਜੇ ਕਾਨੂੰਨ ਰੱਦ ਨਾ ਕੀਤੇ ਗਏ ਤਾਂ ਤੁਸੀਂ ਜਿਹੜਾ ਹੈ ਆਪਣਾ ਕੀ ਅੱਗੇ ਸੰਘਰਸ਼ ਕਰੋਗੇ?
ਅਸੀਂ ਵੇਖੋ ਜੀ, ਅਗਰ ਜੇ ਕਾਨੂੰਨ ਲੱਗ ਰੱਦ ਨਹੀਂ ਹੁੰਦੇ ਤੇ ਜਿਵੇਂ ਹੀ ਡਰਾਈਵਰ ਭਾਈਚਾਰੇ ਵੱਲੋਂ, ਇਹਨਾਂ ਦੇ ਪ੍ਰਧਾਨ ਸਾਹਿਬ ਵੱਲੋਂ ਕਾਲ ਆਊਗੀ, ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ ਵੱਧ ਚੜ੍ਹ ਕੇ ਇਹਨਾਂ ਦਾ ਸਾਥ ਦੇਵਾਂਗੇ। ਜੇ ਸਾਨੂੰ ਦਿੱਲੀ ਤੱਕ ਪਹੁੰਚਣਾ ਪਿਆ, ਹਾਈਵੇ ਜੋ ਜਾਮ ਕਰਨੇ ਪਏ, ਰਿਫਾਈਨਰੀਆਂ ਜਾਮ ਕਰਨੀਆਂ ਪਈਆਂ, ਅਸੀਂ ਇਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਇਹਨਾਂ ਦਾ ਸਾਥ ਦੇਵਾਂਗੇ।
ਪੂਰਾ ਜਿਹੜਾ ਹੈ ਭਾਈਚਾਰਕ, ਤੁਸੀਂ ਡਰਾਈਵਰ ਭਾਈਚਾਰਾ ਵੇਖ ਸਕਦੇ ਹੋ, ਐਸਡੀਐਮ ਦਫ਼ਤਰ ਦੇ ਬਾਹਰ ਮੰਗ ਪੱਤਰ ਦੇਣ ਦੇ ਲਈ ਆਪਣੀਆਂ ਮੰਗਾਂ ਨੂੰ ਮੁੱਖ ਰੱਖਦੇ ਹੋਏ ਜਿਹੜਾ ਹੈ ਪੂਰਾ ਭਾਈਚਾਰਾ, ਡਰਾਈਵਰ ਭਾਈਚਾਰਾ ਖੜਾ ਹੋਇਆ ਹੈ। ਤੇ ਅੱਜ ਜਿਹੜਾ ਹੈ ਸਕੂਲ ਬੱਸਾਂ ਨਹੀਂ ਚਲਾਈਆਂ ਗਈਆਂ ਤੇ ਅੱਜ ਇਹ ਇੱਕ ਦਿਨ ਦੀ ਹੜਤਾਲ ਜਿਹੜੀ ਹੈ ਕੀਤੀ ਗਈ ਹੈ। ਕਹਿ ਰਹੇ ਨੇ ਜੇਕਰ ਸਾਡੀਆਂ ਮੰਗਾਂ ਨਾ ਮੰਗੀਆਂ ਗਈਆਂ ਤਾਂ ਅਸੀਂ ਸੰਘਰਸ਼ ਜਿਹੜਾ ਹੈ ਹੋਰ ਤੇਜ਼ ਕਰਾਂਗੇ। ਹੋਰ ਆਗੂ ਵੀ ਸਾਡੇ ਨਾਲ ਨੇ, ਇਸ ਹੜਤਾਲ ਬਾਰੇ ਜਿਹੜੀ ਹੈ ਪੂਰੀ ਜਾਣਕਾਰੀ ਦੇਣਗੇ।
ਪਿੰਡਾਂ ਵਾਲਿਆਂ ਨੂੰ ਦਿੱਕਤ ਆਈ ਹੈ ਜੀ। ਐਸੇ ਡਰਾਈਵਰ ਭਾਈਚਾਰੇ ਦਾ, ਅਸੀਂ ਵੀ ਡਰਾਈਵਰ ਆ, ਵੈਨਾਂ ਵਾਲੇ ਡਰਾਈਵਰ ਆ। ਡਰਾਈਵਰ ਭਾਈਚਾਰੇ ਤੇ ਜਿਹੜੇ ਕਾਨੂੰਨ ਥੋਪੇ ਗਏ ਨੇ, ਉਹਨਾਂ ਦੀ ਅਸੀਂ ਸੰ- ਸਹਿਯੋਗ ਦਿੰਦੇ ਆ ਤੇ ਉਹ ਕਾਨੂੰਨ ਬਹੁਤ ਮਾੜੇ ਨੇ। ਜਦੋਂ ਦੀ ਮੋਦੀ ਸਰਕਾਰ ਆਈ ਏ, ਕੋਝੀਆਂ ਚਾਲਾਂ ਚੱਲਦੀ ਪਈ ਏ, ਕਦੀ ਕਿਸਾਨ ਤੇ, ਕਦੀ ਡਰਾਈਵਰ ਤੇ, ਕਦੀ ਕਿਤੇ। ਇਹ ਆਪਣੀਆਂ ਚਾਲਾਂ ਤੋਂ ਬਾਜ਼ ਆ ਜੇ, ਨਹੀਂ ਤੇ ਸੰਘਰਸ਼ ਬਹੁਤ ਵੱਡਾ ਵਿੱਢੇਗਾ, ਅਗਾਂਹ ਵ- ਵਧੇਗਾ। ਜੇਕਰ ਇਹ ਕਾਨੂੰਨ ਵਾਪਸ ਨਾ ਲਏ ਗਏ ਤੇ ਸਾਨੂੰ ਨੈਸ਼ਨਲ ਹਾਈਵੇ ਦਿੱਲੀ ਤੱਕ ਜਾਣਾ ਪਿਆ, ਅਸੀਂ ਜਾਵਾਂਗੇ।
ਅੱਜ ਦੇ ਜਿਹੜੇ ਹੜਤਾਲ ਦੇ ਵਿੱਚ ਪੂਰੇ ਡਰਾਈਵਰ ਵੀਰਾਂ ਨੇ ਤੁਹਾਡਾ ਸਾਥ ਦਿੱਤਾ ਹੈ?
ਹਾਂਜੀ ਹਾਂਜੀ ਬਿਲਕੁਲ ਜੀ, ਪੂਰੇ ਪੂਰਾ ਸਾਡਾ, ਹਾਂਜੀ, ਬੰਦ ਹੈ ਬਿਲਕੁਲ।
ਪੂਰਾ ਤੁਹਾਡਾ ਭਾਈਚਾਰਾ
ਵੈਨ ਡਰਾਈਵਰ ਜਿਹੜੇ ਸਾਰੇ ਬੰਦ ਨੇ।
ਇੱਕ ਦਿਨ ਦੀ ਹੜਤਾਲ ਦੇ ਵਿੱਚ ਕਹਿ ਰਹੇ ਨੇ ਪੂਰਾ ਡਰਾਈਵਰ ਭਾਈਚਾਰਕ ਨੇ ਸਾਡੀ ਸਾਂਝ। ਤੁਸੀਂ ਵੇਖ ਸਕਦੇ ਹੋ ਸਾਰੇ ਡਰਾਈਵਰ ਵੀਰ ਇੱਥੇ ਆਪਣੀਆਂ ਮੰਗਾਂ ਨੂੰ ਲੈ ਕੇ ਐਸਡੀਐਮ ਦਫ਼ਤਰ ਦੇ ਬਾਹਰ ਜਿਹੜਾ ਇਹ ਮੰਗ ਪੱਤਰ ਦਿੱਤਾ ਗਿਆ ਹੈ ਤੇ ਕਹਿ ਰਹੇ ਨੇ ਸਾਡੀਆਂ ਮੰਗਾਂ ਜਿਹੜੀਆਂ ਨੇ ਜਲਦ ਤੋਂ ਜਲਦ, ਜਿਹੜੇ ਕਾਲ- ਕਾਲੇ ਕਾਨੂੰਨ ਸਾਡੇ ਖਿਲਾਫ ਬਣਾਏ ਗਏ ਨੇ, ਉਹਨਾਂ ਨੂੰ ਜਲਦੀ ਤੋਂ ਜਲਦੀ ਰੱਦ ਕੀਤਾ ਜਾਏ। ਇਸੇ ਤਰ੍ਹਾਂ ਅ, ਗੁਰੂਹਰਸਹਾਏ ਦੀਆਂ ਹੋਰ ਖਬਰਾਂ ਦੇਖਦੇ ਰਹੋ। ਮੈਂ ਜੀਵਨਜੋਤ ਕੌਰ, ਸਤਿ ਸ਼੍ਰੀ ਅਕਾਲ।